ਆ ਲੰਬੜਦਾਰ ਸਾਹਿਬ, ਆ ਤੁਹਾਡੀ ਭਤੀਜੀ ਨੇ ਆਈਲੈਟਸ ਚੋਂ ਸੱਤ ਬੈਂਡ ਲੈ ਲਏ।
ਸ਼ਾਬਾਸ਼ ਪੁੱਤ, ਪਰਮਾਤਮਾ ਤੈਨੂੰ ਬਹੁਤ ਤਰੱਕੀ ਦੇਵੇ।
ਤੁਹਾਡੇ ਨਾਲ ਸਲਾਹ ਕਰਨੀ ਆ, ਆ ਬੇਟੀ ਨੂੰ ਪੜ੍ਹਾਈ ਵਾਸਤੇ ਕਿਹੜੇ ਦੇਸ਼ 'ਚ ਭੇਜਿਆ ਜਾਵੇ?
ਤੂੰ ਦੱਸ ਪੁੱਤ, ਕਿਹੜੀ ਕੰਟਰੀ ਜਾਣਾ ਚਾਹੁੰਦੀ ਹੈ?
ਅੰਕਲ ਜੀ, ਮੈਂ ਤਾਂ ਕੈਨੇਡਾ ਜਾਣਾ ਹੈ।
ਸ਼ਾਬਾਸ਼ ਪੁੱਤ, ਵਧੀਆ ਦੇਸ਼ ਆ।
ਤੁਸੀਂ ਤਾਂ ਦੁਨੀਆਦਾਰੀ ਦੇਖੀ ਹੈ, ਤੁਸੀਂ ਉਹਨਾਂ ਲੋਕਾਂ ਨੂੰ ਜਾਣਦੇ ਹੋ ਜਿਹੜਾ ਸਹੀ ਕੰਮ ਕਰਦੇ ਆ। ਆਪਾਂ ਬੇਟੀ ਦੀ ਵਿਦੇਸ਼ ਪੜ੍ਹਨ ਵਾਸਤੇ ਫਾਈਲ ਲਾਉਣੀ ਆ, ਕੋਈ ਚੰਗਾ ਜਿਹਾ ਏਜੰਟ ਦੱਸੋ।
ਦੇਖੋ ਜੀ, ਏਜੰਟਾਂ ਨੂੰ ਤਾਂ ਮੈਂ ਬਥੇਰਿਆਂ ਨੂੰ ਜਾਣਦਾ, ਪਰ ਜੇ ਮੇਰੀ ਸਲਾਹ ਮੰਨੋ ਨਾ, ਆਪਾਂ ਬੇਟੀ ਦੀ ਫਾਈਲ ਉਸ ਏਜੰਟ ਨੂੰ ਦਈਏ ਜਿਹੜਾ ਲੋਕਲ ਹੋਵੇ, ਜਿਹਨੂੰ ਆਪਾਂ ਸਾਰੇ ਜਾਣਦੇ ਹੋਈਏ, ਜਿਹਦੀ ਰਿਹਾਇਸ਼ ਵੀ ਆਪਣੇ ਸ਼ਹਿਰ 'ਚ ਹੋਵੇ ਤੇ ਉਹਨੂੰ ਕੰਮ ਦਾ ਤਜਰਬਾ ਵੀ ਹੋਵੇ।
ਇਹੀ ਤਾਂ ਗੱਲ ਆ ਲੰਬੜਦਾਰ ਸਾਹਿਬ, ਮੈਂ ਨਹੀਂ ਜਾਣਦਾ ਵੀ ਅਜਿਹਾ ਬੰਦਾ ਕੌਣ ਹੈ ਤੇ ਆਪਾਂ ਕਿਹਨੂੰ ਆਪਣੀ ਬੇਟੀ ਦੀ ਫਾਈਲ ਦੇਈਏ। ਇਹੀ ਸਲਾਹ ਕਰਨ ਤਾਂ ਮੈਂ ਤੁਹਾਡੇ ਕੋਲ ਆਇਆ।
ਦੇਖੋ ਜੀ, ਜੇ ਤੁਸੀਂ ਮੇਰੀ ਰਾਏ ਚਾਹੁੰਦੇ ਹੋ ਨਾ, ਤਾਂ ਤੁਸੀਂ ਜੈ ਸ਼੍ਰੀ ਬਾਲਾ ਜੀ ਕਨੇਡਾ ਟਰੈਵਲ ਵਾਲਿਆਂ ਨੂੰ ਮਿਲੋ। ਮੈਂ ਤਾਂ ਉਹਨਾਂ ਦਾ ਨਾਮ ਰეკਮੈਂਡ ਕਰੂੰਗਾ। ਦੀਪਕ ਖੁੱਲਰ ਜੀ ਨਾਲ ਸੰਪਰਕ ਕਰੋ।
ਟਿਕਟਾਂ, ਡਾਲਰ ਤੇ ਉਹਨੂੰ ਸਹੀ ਗਾਈਡ ਕਰਨਾ, ਇਹ ਕੰਮ ਤਾਂ ਕੋਈ ਚੰਗਾ ਏਜੰਟ ਹੀ ਕਰ ਸਕਦਾ ਨਾ।
ਮੈਂ ਇਸੇ ਕਰਕੇ ਜੈ ਸ਼੍ਰੀ ਬਾਲਾ ਜੀ ਕਨੇਡਾ ਟਰੈਵਲ ਵਾਲਿਆਂ ਦਾ ਨਾਮ ਲਿਆ। ਧੀ ਨੂੰ ਵਿਦੇਸ਼ ਭੇਜਣਾ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ, ਪੈਸਾ ਲੱਗਦਾ। ਜੇ ਕਿਸੇ ਮਾੜੇ ਏਜੰਟ ਕੋਲ ਪੈਸਾ ਫਸ ਜਾਵੇ ਨਾ, ਥਾਂ ਥਾਂ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ ਪੈਸਾ ਵਾਪਸ ਲੈਣ ਲਈ। ਇਸੇ ਕਰਕੇ ਮੈਂ ਤੁਹਾਨੂੰ ਜੈ ਸ਼੍ਰੀ ਬਾਲਾ ਜੀ ਕਨੇਡਾ ਟਰੈਵਲ ਵਾਲਿਆਂ ਦੇ ਕੋਲ ਭੇਜ ਰਿਹਾ। ਤੁਹਾਨੂੰ ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਬੱਚਿਆਂ ਦੀ ਫੀਸ, ਕਾਲਜ ਦੀ ਸਿਲੈਕਸ਼ਨ, ਟਿਕਟਾਂ, ਡਾਲਰ, ਸਾਰੇ ਪ੍ਰਬੰਧ ਤੁਹਾਡੇ ਉੱਥੇ ਹੀ ਹੋ ਜਾਣਗੇ। ਜੇ ਕਿਤੇ ਬੇਟੀ ਨੂੰ ਪੈਸੇ ਦੀ ਜ਼ਰੂਰਤ ਪੈ ਜਾਵੇ ਤਾਂ ਵੈਸਟਰਨ ਯੂਨੀਅਨ ਤੇ ਮਨੀਗ੍ਰਾਮ ਦੀ ਵੀ ਸਰਵਿਸ ਹੈਗੀ ਆ। ਜੇ ਬੇਟੀ ਨੂੰ ਕਦੇ ਕਿਸੇ ਸਮਾਨ ਦੀ, ਚਾਹੇ ਉਹ ਦਵਾਈ, ਖਾਣ ਪੀਣ ਦਾ ਸਮਾਨ ਜਾਂ ਕੱਪੜਾ, ਤਾਂ D H L, FedEx courier service ਦਾ ਵੀ ਪ੍ਰਬੰਧ ਹੈਗਾ। ਤੁਹਾਨੂੰ ਥਾਂ ਥਾਂ ਜਾਣ ਦੀ ਜ਼ਰੂਰਤ ਨਹੀਂ, ਜੈ ਸ਼੍ਰੀ ਬਾਲਾ ਜੀ ਵਾਲੇ ਦੀਪਕ ਖੁੱਲਰ ਜੀ ਸਾਰੇ ਕੰਮ ਕਰ ਦੇਣਗੇ।
ਠੀਕ ਹੈ ਜੀ, ਫਿਰ ਲੰਬੜਦਾਰ ਜੀ, ਫਿਰ ਲਵਾਓ ਬੇਟੀ ਦੀ ਫਾਈਲ, ਸਾਰੇ ਕੰਮ ਉਹਨਾਂ ਨੂੰ ਹੀ ਕਰਨ ਨੂੰ ਦੇ ਦਿੰਦੇ ਆ ਫਿਰ।
ਤੁਸੀਂ ਸਿੱਧਾ ਵੀ ਸੰਪਰਕ ਕਰੇਗੇ ਨਾ, ਤਾਂ ਵੀ ਤੁਹਾਡਾ ਸਹੀ ਕੰਮ ਹੋਵੇਗਾ।
ਬੇਟਾ, ਤੁਹਾਡੀ ਕਾਲਜ ਦੀ ਫੀਸ ਤੇ Admission ਦਾ ਕੰਮ ਕੰਪਲੀਟ ਹੋ ਚੁੱਕਿਆ ਹੈ। ਇਹ ਤੁਹਾਡਾ ਪਾਸਪੋਰਟ, ਵੀਜ਼ਾ ਚੈੱਕ ਕਰੋ। ਛੇ ਸਤੰਬਰ ਦੀ ਤੁਹਾਡੀ ਫਲਾਈਟ ਹੈ, ਅਰਲੀ ਮਾਰਨਿੰਗ ਦੋ ਵਜੇ ਇੱਕ ਕੈਨੇਡਾ ਦੀ ਫਲਾਈਟ। ਤੁਹਾਡਾ ਇੰਸ਼ੋਰੈਂਸ ਹੈ, ਠੀਕ ਹੈ?
ਸਰ।
ਤੇ ਆਹ ਵੀ ਤੁਹਾਡੇ ਡਾਲਰ ਨੇ ਇੱਕ ਹਜ਼ਾਰ, ਚੈੱਕ ਕਰੋ।
ਸਰ, ਜੇ ਮੇਰੇ ਇੰਡੀਆ 'ਚ ਸਮਾਨ ਵੱਧ ਗਿਆ ਤਾਂ ਮੈਂ ਕਿਵੇਂ ਮੰਗਵਾ ਸਕਦੀ ਹਾਂ?
D H L, FedEx company service provider ਹੈ, ਉਹਦੇ ਰਾਹੀਂ ਆਪਾਂ ਕੈਨੇਡਾ ਦੇ ਵਿੱਚ ਸਮਾਨ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਤੁਹਾਡੇ ਕੋਲ ਡਿਲੀਵਰ ਕਰ ਦਾਂਗੇ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜੈ ਸ਼੍ਰੀ ਬਾਲਾ ਜੀ ਕਨੇਡਾ ਟਰੈਵਲ ਹਮੇਸ਼ਾ ਤੁਹਾਡੇ ਨਾਲ।
ਬਹੁਤ ਬਹੁਤ ਧੰਨਵਾਦ ਖੁੱਲਰ ਸਾਹਿਬ।
ਧੰਨਵਾਦ ਦੀ ਕਿਹੜੀ ਗੱਲ ਹੈ ਸਰਦਾਰ ਸਾਹਿਬ, ਅਸੀਂ ਤਾਂ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ।
ਜੈ ਸ਼੍ਰੀ ਬਾਲਾ ਜੀ ਕਨੇਡਾ ਟਰੈਵਲ, ਨੀਅਰ ਰਾਮਾ ਮੰਡੀ ਗੇਟ, ਖੰਨਾ ਰੋਡ, ਸਮਰਾਲਾ।